ਪਿੰਡ ਕੋਹਾਲੀ ਅੰਮ੍ਰਿਤਸਰ ਦਾ ਇਹ ਮਾਮਲਾ ਜਿੱਥੇ ਕਿ ਸਰਪੰਚ ਦੇ ਵੱਲੋਂ ਨੌਜਵਾਨਾਂ ਨੂੰ ਨਸ਼ਾ ਵੇਚਣ ਤੋਂ ਰੋਕਣ ਤੋਂ ਰੋਕਿਆ ਗਿਆ ਪਰ ਇਸ ਦੌਰਾਨ ਦੋਹਾਂ ਧਿਰਾਂ ਦੀ ਝੜਪ ਹੁੰਦੀ ਹੈ ਨੌਜਵਾਨਾਂ ਦਾ ਕਹਿਣਾ ਕਿ ਸਾਡੇ ਤੇ ਲੱਗੇ ਦੋਸ਼ ਬੇਬੁਨਿਆਦ ਨੇ ਦੋਹਾਂ ਧਿਰਾਂ ਸਾਹਮਣੇ ਆਈਆਂ ਨੇ ਤੇ ਦੋਨਾਂ ਦੇ ਬਿਆਨ ਹੋਏ ਨੇ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਇਸ ਮੌਕੇ ਤੇ ਦੋ ਧਿਰਾਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਜਨ ਸਿੰਘ ਸਰਪੰਚ ਪਿੰਡ ਕੋਹਾਲੀ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਨੇ ਨਸ਼ਾ ਬੰਦ ਕਰਨ ਵਾਲੀ ਮਿਹਮ ਚਲਾਈ ਸੀ ਉਦੇ ਤਹਿਤ ਅਸੀਂ ਆਪਣੇ ਪਿੰਡ ਦੇ ਵਿੱਚ ਨਸ਼ਾ ਬੰਦ ਕਰਾਉਣ ਲਈ ਨੌਜਵਾਨਾਂ ਨੂੰ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਨੂੰ ਅਪੀਲ ਕੀਤੀ ਪਰ ਉਦੇ ਤਹਿਤ ਸਾਡੇ ਨਾਲ ਰੰਜਿਸ਼ ਰੱਖਦੇ ਹੋਏ ਕੁਝ ਬੰਦਿਆਂ ਨੇ ਸਾਡੇ ਤੇ ਹਮਲੇ ਕੀਤੇ ਸਾਡੇ ਨਾਲ ਗਾਲੀ ਗਲੋਚ ਕੀਤਾ ਮੇਰੇ ਨਾਲ ਜਿਹੜੇ ਮੇਰੇ ਸਾਥੀ ਹੁੰਦੇ ਆ 2-4 ਉਹਨਾਂ ਤੇ ਮੱਭਲ ਹਮਲੇ ਕੀਤੇ ਉਹਨਾਂ ਨਾਲ ਗਾਲੀ ਗਲੋਚ ਕੀਤਾ ਉਦੇ ਤਹਿਤ ਵੀ ਇਹ ਜੇ ਸਰਪੰਚ ਸਾਨੂੰ ਨਚੇ ਨਸ਼ੇ ਵੇਚਣ ਤੋਂ ਰੋਕਦਾ ਵਾ ਤੇ ਆਪਾਂ ਸਰਪੰਚ ਨੂੰ ਮੱਭਲ ਸੁਧਾਰਾਂਗੇ ਈ ਆਪਾਂ ਨੂੰ ਸਰਪੰਚ ਨੂੰ ਮੂਦਰੇ ਮੂੰ ਪਾਵਾਂਗੇ ਵੀ ਇੱਥੇ ਆਪਾਂ ਪਰਚਾ ਕਰਵਾਵਾਂਗੇ ਝੂਠੇ ਨਜਾਇਜ਼ ਮਿੱਤੇ ਛੱਬੀਆਂ ਬਣਾ ਕੇ ਪਰਚੇ ਕਰਵਾਏ ਜਾ ਰਹੇ ਆ ਇਹ ਚਾਹੁੰਦੇ ਆ ਕਿ ਬੱਬਲ ਆਪਾਂ ਇੱਥੇ ਪਰਚਾ ਕਰਵਾ ਕੇ ਸ਼ਰੇ ਆਮ ਜਿਹੜਾ ਵਾ ਪਿੰਡ ਦੇ ਵਿੱਚ ਨਸ਼ਾ ਵੇਚੀਏ ਪਰ ਆਪਾਂ ਅਪੀਲ ਕਰਦੇ ਆ ਪ੍ਰਸ਼ਾਸਨ ਨੂੰ ਕਿਹੜੇ ਬੰਦੇ ਆ ਕਿਹੜੇ ਕਿਹੜੇ ਬੰਦੇ ਸੀ ਤੇ ਕੀ ਕੀ ਨਾਂ ਆ ਸਾਡੇ ਪਿੰਡ ਦੇ ਕੁਝ ਜਿਹੜੇ ਆ ਬੱਬਲ ਤਰਨਾੜ ਬੰਦੇ ਨੇ ਇੱਕ ਅਭੀ ਆ ਮੁੰਡਾ ਅਭੀ ਅਭੀ ਜੋਤ ਅਭੀ ਅਭੀ ਸ਼ੇਕ ਆ ਉਹਦਾ ਨਾਂ ਇੱਕ ਜੋਬਨਪ੍ਰੀਤ ਸਿੰਘ ਆ ਹੋਰ ਜਿਹੜੇ ਉਹਨਾਂ ਦੀ ਪਾਰਟੀ ਦੇ ਨਾਲ ਸਾਰੇ ਸਬੰਧ ਰੱਖਦੇ ਜਿਹੜਾ ਨਸ਼ਾ ਵੇਚਦੇ ਆ ਇਹ ਜਿਹੜੇ ਵੱਡੇ ਤਸਕਰ ਆ ਇਹ ਮਤਲਬ ਸਾਨੂੰ ਚਾਹੁੰਦੇ ਦਬਾਉਣਾ ਇਹ ਕਿੰਨੇ ਕਿ ਚਿਰਾਂ ਤੋਂ ਨਸ਼ਾ ਦਾ ਕਾਰੋਬਾਰ ਕਰ ਰਹੇ ਤੁਸੀਂ ਕਦੋਂ ਦੀ ਢੱਕਣ ਦੀ ਇਹਨਾਂ ਨੂੰ ਕੋਸ਼ਿਸ਼ ਕੀਤੀ ਵੇਖੋ ਜੀ ਇਹ بڑے ਚਿਰ ਤੋਂ ਕਾਰੋਬਾਰ ਕਰਦੇ ਆ ਨਸ਼ੇ ਵੇਚਣ ਦਾ ਪਹਿਲਾਂ ਇਹ ਨਸ਼ੇ ਵੇਚਦੇ ਸੀ ਜਦੋਂ ਦੀ ਮਤਲਬ ਆਪਾਂ ਸਤਾ ਦੇ ਵਿੱਚ ਆਏ ਆ ਮੈਂ ਸਰਪੰਚ ਬਣਿਆ ਮੈਂ ਇਹਨਾਂ ਨੂੰ ਆਉਂਦਿਆਂ ਅਪੀਲ ਕੀਤੀ ਆ ਕਿ ਤੁਸੀਂ ਨਸ਼ਾ ਵੇਚਣਾ ਬੰਦ ਕਰ ਦਿਓ ਮੈਂ ਪਿੰਡ ਦੇ ਵਿੱਚ ਨਸ਼ਾ ਨਹੀਂ ਵੇਕਣ ਦਊਂਗਾ ਪਰ ਇਹਨਾਂ ਨੇ ਉਹ ਨੂੰ ਰੰਜਿਸ਼ ਨੂੰ ਰੱਖਦੇ ਆਇਆ ਕਈ ਵਾਰ ਸਾਡੇ ਨਾਲ ਗਾਲੀ ਗਲੋਚ ਕੀਤਾ ਕਈ ਵਾਰ ਸਾਡੇ ਤੇ ਹਮਲੇ ਕੀਤੇ ਪਰ ਕੱਲ ਇਹਨਾਂ ਨੇ ਸਾਨੂੰ ਰੰਜੀਤ ਐਵੇਨਿਊ ਆਪਾਂ ਸਾਡਾ ਇੱਕ ਸਾਥੀ ਬਿਮਾਰ ਸੀ ਉਹਦਾ ਆਪਰੇਟ ਹੋਇਆ ਸੀ ਆਪਾਂ ਉਹਦਾ ਪਤਾ ਲੈਣ ਗਏ ਉਤੋਂ ਬਾਅਦ ਅਸੀਂ ਰੰਜੀਤ ਐਵੇਨਿਊ ਪ੍ਰਸ਼ਾਦਾ ਛਕਣਦੇ ਹਾਂ ਪ੍ਰਸ਼ਾਦਾ ਛਕਦੇ ਆ ਇਹਨਾਂ ਵੇਖਿਆ ਕਿ ਸਰਪੰਚੋਂ ਨਹੀਂ ਮੇਰੇ ਸਾਥੀ ਨਾਲ ਖਲੋਤੇ ਨੇ ਇਹ ਉਸੇ ਵਾਲੇ ਗੱਡੀ ਤੋਂ ਉਤਰੇ ਸਾਡੇ ਨਾਲ ਗਾਲੀ ਗਲੋਚ ਕਰਨ ਲੱਗੇ ਕਹਿੰਦੇ ਕਿ ਤੂੰ ਵੱਡਾ ਨਸ਼ੇ ਬੰਦ ਕਰਾਉ ਆਇਆ ਵਾ ਅਸੀਂ ਨਸ਼ੇ ਵੇਚਾਂਗੇ ਜਿੱਥੇ ਤੇਰਾ ਜ਼ੋਰ ਲੱਗਦਾ ਤੂੰ ਲਾਲਾ ਉਦੇ ਤਹਿਤ ਸਾਡੇ ਨਾਲ ਤਫਾ ਮੁਕੀ ਹੋ ਗਏ ਉਥੇ ਮੌਕੇ ਦੇ ਰਣਜੀਤ ਐਮੀਨੂ ਦੇ ਐਸ ਐਚ ਓ ਸਾਹਿਬ ਆਏ ਇਹ ਆਪ ਦੀ ਗੱਡੀ 'ਚ ਬਹਿ ਕੇ ਸਵਾਰ ਹੋ ਕੇ ਗੱਡੀ ਭਜਾ ਕੇ ਚਲੇ ਗਏ ਉਸ ਤੋਂ ਬਾਅਦ ਅਸੀਂ ਐਸ ਐਚ ਓ ਸਾਹਿਬ ਨੂੰ ਅਪੀਲ ਕੀਤੀ ਕਿ ਮੈਂ ਪਿੰਡ ਦਾ ਮੌਜੂਦਾ ਸਰਪੰਚ ਆ ਅਸੀਂ ਇਹਨਾਂ ਨੂੰ ਕਿਹਾ ਵੀ ਨਸ਼ੇ ਬੰਦ ਕਰੋ ਉਦੇ ਤਹਿਤ ਇਹ ਤਾਂ ਸਾਡੇ ਤੇ ਹਮਲਾ ਕੀਤਾ ਐਸ ਐਚ ਓ ਸਾਹਿਬ ਨੇ ਚਲੋ ਸਾਨੂੰ ਕਿਹਾ ਵੀ ਚਲੋ ਕੋਈ ਗੱਲ ਨਹੀਂ ਬਚਾ ਹੋ ਗਿਆ ਆਪਾਂ ਉੱਥੋਂ ਅੱਗੇ ਰਾਸਤੇ ਦੇ ਵਿੱਚ ਆਉਂਦੇ ਆ ਜਦੋਂ ਅਸੀਂ ਆ ਰਹੇ ਸੀ ਜਦੋਂ ਪਿੰਡ ਕੋਹਾਲੀ 'ਚ ਆਪਾਂ ਐਂਟਰ ਕੀਤਾ ਇਹਨਾਂ ਨੇ ਗਾੜੀ ਗੱਡੀਆਂ ਲਾ ਕੇ ਸਾਡੇ ਇੱਕ ਦੋ ਇੱਕ ਸਕੋਰਪੀਓ ਗੱਡੀ ਆ 888 ਨੰਬਰ ਆ ਇੱਕ ਸਵਿਫਟ ਗੱਡੀ ਇਹਨਾਂ ਕੋਲ ਇਹਨਾਂ ਨੇ ਜਦੋਂ ਸਾਡੇ ਗਾੜੀ ਲਾ ਕੇ ਗੱਡੀ ਤੇ ਮੇਰਾ ਸਾਥੀ ਉਤਰਿਆ ਮਨਵੀਰ ਸਿੰਘ ਜਦੋਂ ਉਤਰਿਆ ਇਹਨਾਂ ਨੇ ਉਸੇ ਵੇਲੇ ਉੱਤੇ ਹਮਲਾ ਕਰਤਾ ਜਿੰਨੇ ਚਿਰ ਨੂੰ ਅਸੀਂ ਉਤਰੇ ਆ ਇਹ ਹਮਲਾ ਕਰਕੇ ਤੇ ਉਸੇ ਲਈ ਵਾਪਸ ਭੱਜ ਗਏ ਕਿੰਨੀਆਂ ਕਿ ਸੱਟਾਂ ਲੱਗੀਆਂ ਤੇ ਕਿੱਥੇ ਉਹ ਐਡਮਿਟ ਨੇ ਵੇਖੋ ਜੀ ਸਾਡੇ ਸਾਥੀ ਦੇ ਇਹਨਾਂ ਨੇ ਵਾਵਾ ਸੱਟਾਂ ਲਾਈਆਂ ਵਾ ਮਗਰਕੀ ਇਸ ਟਾਈਮ ਅਸੀਂ ਲੋਪੋਗਾ ਹਸਪੀਟਲ ਉਹਨੂੰ ਐਡਮਿਟ ਕਰਾਇਆ ਵਾ ਇਹ ਕਈਆਂ ਥਾਵਾਂ ਤੇ ਉਹਨਾਂ ਨੇ ਦਾਤਰ ਕਿਰਪਾਨਾਂ ਜਿਹੜੇ ਵੀ ਦੰਤ ਕਵਾੜੀਆਂ ਲੈਂਦੀਆਂ ਸੀ ਉਹਨਾਂ ਨੇ ਮਾਰੀਆਂ ਉਹਦੇ ਤੇ ਜਿੰਨੇ ਚਿਰ ਨੂੰ ਅਸੀਂ ਉਤਰ ਲੱਗੇ ਆ ਉਹਨੇ ਚਿਰ ਨੂੰ ਉਹਨਾਂ ਨੇ ਸਾਡੇ ਸਾਥੀ ਦੀ ਸੱਟਾਂ ਲਾਤੀਆਂ ਕੀ ਮੰਗ ਕਰਦੇ ਜੇ ਤੁਸੀਂ ਭਗਵੰਤ ਮਾਨ ਸਰਕਾਰ ਕੋਲ ਤੇ ਅਸੀਂ ਇਹ ਮੰਗ ਕਰਦੇ ਆ ਸਰਕਾਰ ਕੋਲੋਂ ਇਹ ਦਿਹਾਤੀ ਪੁਲਿਸ ਕੋ ਐਸਐਸਪੀ ਸਾਹਿਬ ਕੋ ਕਿ ਜੇ ਮਤਲਬ ਅਸੀਂ ਨਸ਼ੇਬੰਦ ਕਰਾਉਣਾ ਚਾਹੁੰਦੇ ਆ ਇਹੋ ਜਿਹੇ ਜਿਹੜੇ ਤਰਨਾੜ ਨਸ਼ੇ ਵੇਚਣ ਵਾਲੇ ਆ ਇਹ ਸਾਨੂੰ ਕਹਿਣਗੇ ਵੀ ਆਪਾਂ ਨਸ਼ੇ ਨਹੀਂ ਬੰਦ ਕਰਨੇ ਮੈਂ ਅਪੀਲ ਕਰਦਾ ਸੀਐਮ ਸਾਹਿਬ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਪੁਲਿਸ ਪ੍ਰਸ਼ਾਸਨ ਨੂੰ ਐਸਐਸਪੀ ਸਾਹਿਬ ਨੂੰ ਵੀ ਅਪੀਲ ਕਰਦਾ ਵਾਂ ਕਿ enquary ਕਰੋ ਕਿ ਇਹ ਕੀ ਕਰਦੇ ਆ ਸਾਡੇ ਤੇ ਝੂਠੀਆਂ ਛੱਬੀਆਂ ਬਣਾ ਕੇ ਸਾਡੇ ਤੇ ਪਰਚਾ ਕਰਵਾਉਣਾ ਚਾਹੁੰਦੇ ਆ ਸਾਡੀ ਆਵਾਜ਼ ਨੂੰ ਦਬਾਉਣਾ ਚਾਹੁੰਦੇ ਆ ਪਰ ਇਹ ਆਵਾਜ਼ دبੂਗੀ ਨਹੀਂ ਆਪਾਂ ਜਿਹੜੀ ਆਪਾਂ ਨਸ਼ੇ ਬੰਦ ਕਰਾਉਣ ਦੀ ਮਿਹਮਿਆ ਉਹ ਆਪਾਂ ਜਾਰੀ ਰੱਖਾਂਗੇ ਇਹਨਾਂ ਨੂੰ ਨਸ਼ੇ ਬੰਦ ਕਰਾਵਾਂਗੇ ਚਾਹੇ ਸਾਡੇ ਤੇ ਜਿਹੜਾ ਮਰਜ਼ੀ ਤਜੱਸਦ ਕਰ ਲਵੇ ਕਿੰਨੇ ਕ ਬੰਦੇ ਸੀ ਇਹ ਇਹ ਲਗਭਗ ਕੋਈ 8-9 ਬੰਦੇ ਸੀ ਜੀ ਚਾਰ ਬੰਦੇ ਦੇ ਉਹ ਜਿਹੜੇ ਅੰਮ੍ਰਿਤਸਰੋਂ ਆਏ ਸੀ ਤੇ ਚਾਰ ਪੰਜ ਬੰਦੇ ਅਨ ਪਛਾਤੇ ਜਿੰਨਾ ਇਧਰੋਂ ਪਿੰਡ ਵੱਲੋਂ ਗੱਡੀ ਖੜੀ ਤੇ ਸਾਡੇ ਤੇ ਮਤਲਬ ਹਮਲਾ ਕੀਤਾ ਜਿੰਦਾ ਇਹ ਨਸ਼ੇ ਦੇ ਤੁਸੀਂ ਨਸ਼ੇ ਦੇ ਖਿਲਾਫ ਜੋ ਕੱਲੋਂ ਤੁਹਾਡੇ ਤੇ ਕੋਈ ਹੋਰ ਵੀ ਹਮਲਾ ਕਰ ਸਕਦੇ ਤਾਂ ਨੂੰ ਕੋਈ ਬਿਲਕੁਲ ਜੀ ਬਿਲਕੁਲ ਮੈਨੂੰ ਇਹਨਾਂ ਤੋਂ ਬਹੁਤ ਥ੍ਰੈਡ ਆ ਇਹ ਅੱਜ ਮੰਨ ਲਓ ਕਿ ਮੇਰੇ ਸਾਥੀ ਉਤਰਿਆ ਇਹਨਾਂ ਨੇ ਕਿਰਪਾਨਾਂ ਦਾ ਤਰ ਮਾਰੇ ਹੋ ਸਕਦਾ ਕੱਲੋਂ ਸਾਨੂੰ ਗੋਲੀ ਵੀ ਮਾਰਨੇ ਇਹਨਾਂ ਕੋਲ ਹਥਿਆਰ ਵੀ ਹੈਗੇ ਨੇ ਆਪਾਂ ਉਦਾਂ ਹੀ ਹਥਿਆਰ ਤੋਂ ਬਿਨਾ ਹੁੰਨੇ ਆ ਸਾਡੇ ਕੋਲ ਕੋਈ ਹਥਿਆਰ ਨਹੀਂ ਹੈਗਾ ਇਹਨਾਂ ਕੋਲ ਹਥਿਆਰ ਨੇ ਇਹਨਾਂ ਕੋਲ ਨਜਾਇਜ਼ ਹਥਿਆਰ ਵੀ ਹੈਗੇ ਨੇ ਇਹ ਸਾਡੇ ਤੇ ਮਤਲਬ ਤੁਸੀਂ ਵਿਆਹ ਸ਼ਾਦੀਆਂ ਤੇ ਵੇਖ ਲੋ ਇਹ ਸ਼ਹਿਰਿਆਂ ਮ ਗੋਲੀਆਂ ਚਲਾਉਂਦੇ ਹੁੰਦੇ ਨੇ ਇਹ ਸਾਡੇ ਤੇ ਮਤਲਬ ਹਥਿਆਰ ਵੀ ਯੂਜ਼ ਕਰ ਸਕਦੇ ਨੇ ਉਹਨਾਂ ਨੂੰ ਗੋਲੀ ਵੀ ਚਲਾ ਸਕਦੇ ਨੇ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਤੇ ਜਿਹੜੀ ਕਾਰਵਾਈ ਇਹ ਕੀਤੀ ਜਾਵੇ ਕੋਈ ਤਰ੍ਹਾਂ ਥਾਣੇ ਦਰਖਾਸਤ ਦਿੱਤੀ ਕਿਹੜਾ ਥਾਣਾ ਪੈਂਦਾ ਆਪਾਂ ਨੂੰ ਕੋਈ ਦਰਖਾਸਤ ਦਿੱਤੀ ਆ ਬਿਲਕੁਲ ਜੀ ਅਸੀਂ ਥਾਣਾ ਲੋਪੋਗੇ ਦਰਖਾਸਤ ਦਿੱਤੀ ਆ ਅੱਜ ਦਰਖਾਸਤ ਦਿੱਤੀ ਸੀ ਉਹਨਾਂ ਨੂੰ ਰਾਤੀ ਇਹਨਾਂ ਨੇ 12:30 ਕੋਈ 11:30 ਦੇ ਲਗਭਗ ਸਾਡੇ ਤੇ ਹਮਲਾ ਕੀਤਾ ਵਾ ਤੇ ਅਸੀਂ ਉਹ ਜਿਹੜੀ ਦਰਖਾਸਤ ਆ ਆਪਾਂ ਥਾਣੇ ਦਿੱਤੀ ਆ ਜੀ ਕੋਈ ਕਾਰਵਾਈ ਹੋਈ ਆ ਨਹੀਂ ਜੀ ਹਲੇ ਜੀ ਆਦੇ ਬੰਦੇ ਨੂੰ ਸੱਟਾਂ ਲੱਗੀਆਂ ਇਹਨਾਂ ਨੇ ਝੂਠੀ ਛੱਬੀ ਬਣਾ ਕੇ ਆਪਣਾ ਬੰਦਾ ਜਿਹੜਾ ਐਡਮਿਟ ਕਰਾਤਾ ਹੈ ਮੈਂ ਇਹੋ ਹੀ ਮੰਗ ਕਰਦਾ ਵਾਂ ਵਾਰ-ਵਾਰ ਇਹੋ ਗੱਲ ਕਹਿੰਨਾ ਵੀ ਸੀਐਮ ਸਾਹਿਬ ਕੋ ਵੀ ਇਹੋ ਮੰਗ ਕਰਦਾ ਵਾਂ ਐਸਐਸਪੀ ਸਾਹਿਬ ਨੂੰ ਦਿਹਾਤੀ ਨੂੰ ਬੇਨਤੀ ਕਰਦਾ ਵਾਂ ਕਿ ਇਹਨਾਂ ਤੇ ਸਖਤ ਐਕਸ਼ਨ ਲਿਆ ਜਾਵੇ ਇਹਨਾਂ ਨੂੰ ਇਹਨਾਂ ਦੀਆਂ ਡਿਟੇਲਾਂ ਚੈੱਕ ਕੀਤੀਆਂ ਜਾਂ ਇਹ ਕੀ ਕਰਦੇ ਆ ਇਹ ਮਰਬਲ ਜੇ ਸਾਨੂੰ ਨਸ਼ਾ ਆਪਾਂ ਨਸ਼ਾ ਵੇਚਣ ਵਾਲੀ ਜਿਹੜੀ ਆਵਾਜ਼ ਠਾਈ ਹੈ ਜੇ ਸਾਡੀ ਇਦਾਂ ਆਵਾਜ਼ ਦਬਾਉਂਦੇ ਰਹਿ ਤੇ ਆਪਾਂ ਕਈਆਂ ਘਰ ਜਿਹੜੇ ਆ ਉਜੜਦੇ ਵੇਖਾਂਗੇ ਕਈਆਂ ਮਾਵਾਂ ਦੀਆਂ ਜਿਹੜੀਆਂ ਕੋਖਾ ਸੁਨੀਆਂ ਹੁੰਦੀਆਂ ਵੇਖਾਂਗੇ ਤੇ ਕਈ ਜਿਹੜੀਆਂ ਭੈਣਾਵਾਂ ਸਾਡੀਆਂ ਵਿਧਵਾ ਹੁੰਦੀਆਂ ਵੇਖਾਂਗੇ ਆਪਾਂ ਸਿਰਫ ਇਹ ਚੰਦ ਬੰਦਿਆਂ ਕਰਕੇ ਪ੍ਰੀਤ ਸਿੰਘ ਇੱਕ ਤੁਹਾਡੇ ਤੇ ਪਿੰਡ ਦੇ ਸਰਪੰਚ ਵਾਲਾ ਦੋਸਤ ਲਾਇ ਹੈ ਨਹੀਂ ਤੇ ਇਹ ਨਹੀਂ ਆਇਆ ਜੋ ਬਿਲਕੁਲ ਕੋਈ ਦੇ ਨੇ ਕਰਦੇ ਨੇ ਆਟੇ ਨਾਲ ਟੱਕਿਆ ਤੇ ਗੱਲ ਨਹੀਂ ਜੀ ਗਲ ਗੁਲ ਪੈਣ ਵਾਲੀ ਗੱਲ ਤਾਂ ਕੋਈ ਨਹੀਂ ਇਹ ਆਪਣਾ ਨਾ ਸੱਜਣ ਮਿੱਤਰ ਆ ਅਭੀ ਛੇਕ ਮੁੰਡਾ ਉਹਦੇ ਨਾਲ ਇਹਨਾਂ ਦੀ ਪੁਰਾਣੀ ਰੰਜੇ ਸੀ ਕੋ ਗਲੀ-ਗੁਲੀ ਵੀ ਬਣਾਉਣ ਨੂੰ ਲੈ ਗਏ ਉਹਦੇ ਨਾਲ ਇਹਨਾਂ ਦੀ ਦੋ ਤਿੰਨ ਵਾਰੀ ਤੂ ਤੂ ਮੈਂਵੇਂ ਵੀ ਹੀ ਪਿੰਡ ਦੇ ਵਿੱਚ ਤੇ ਉਹਦੇ ਨਾਲ ਇਹਨਾਂ ਦੀ ਰੰਜੇ ਸੀ ਤੇ ਉਹ ਸਾਡੇ ਨਾਲ ਅੰਮ੍ਰਿਤਸਰ ਆਪਾਂ ਗਏ ਆ ਚਾਵਲਾ ਚਿਕਨ ਤੇ ਤੇ ਉੱਥੇ ਇਹਨਾਂ ਨੇ ਉਹ ਸਾਡੇ ਨਾਲ ਹੀ ਤੇ ਇਹ ਵੇਖ ਕੇ ਤੇ ਉਹਦੇ ਗਲ ਪੈ ਗਏ ਆ ਤੇ ਉੱਥੇ ਚਲੋ ਅਸੀਂ ਛਡਾ ਛਡੂ ਦਿੱਤਾ ਵਾ ਤੇ ਉਸ ਤੋਂ ਬਾਅਦ ਉਹ ਤੇ ਮੈਂ ਅਸੀਂ ਪਿੰਡ ਨੂੰ ਆ ਰਹੇ ਆ ਰਾਤ 12:00 ਵਜੇ ਕਰੀਬ ਤੇ ਖਿਆਲੇ ਤੋਂ ਅੱਗੇ ਆ ਕੇ ਇਹਨਾਂ ਨੇ ਗੱਡੀ ਗੱਡੀ ਲਾ ਕੇ ਇਹ ਚਾਰ ਜਣੇ ਇਹੀ ਦੂਜਾ ਗੁਰੂ ਤੇ ਮਨਵੀਰ ਸਿੰਮੂ ਤੇ ਦੂਜਾ ਕੀ ਕਹਿੰਦੇ ਉਹਨੂੰ ਮਲਕੀਤ ਤੇ ਨਾਲ ਇਹਨਾਂ ਦੇ ਨਾਲ ਦੋ ਤਿੰਨ ਨਾ ਨਾ ਪਹਾਤੇ ਬੰਦੇ ਹੀ ਕੋਈ ਇਹਨਾਂ ਦੇ ਕੋ ਸੱਜਣ ਮਤੜੋਣਗੇ ਜਿਹੜੇ ਵੀ ਤੇ ਉਹ ਨਾਲ ਹੀ ਤੇ ਇਹਨਾਂ ਨੇ ਉਹ ਇਹਨਾਂ ਨੇ ਗੱਡੀ ਗਾੜੀ ਕਰਤੀ ਸਾਡੇ ਗੱਡੀ ਗਾੜੀ ਕਰਕੇ ਤੇ ਉਹਨੂੰ ਅਭੀ ਨੂੰ ਲਾ ਕੇ ਤੇ ਮੈਂ ਥੋੜਾ ਭੱਜ ਕੇ ਅੱਧਾ ਗੱਲਾ ਪਛਾਹਾਂਗਾ ਜਦੋਂ ਉਹਨਾਂ ਕੋ ਹਥਿਆਰ ਤੇ ਹੋਰੀ ਤੇ ਮੈਂ ਥੋੜਾ ਅੱਧਾ ਗੱਲਾ ਭੱਜ ਕੇ ਪਛਾਹਾਂ ਗਿਆ ਵਾ ਤੇ ਉਹਦੇ ਦਾਤਰ ਦੁੱਤਰ ਕਪਾਣਾ ਕਪੂਣਾ ਮਾਰਨ ਡੈਵੇ ਆ ਉਹ ਜਦੋਂ बेहोश ਹੋ ਕੇ ਡਿੱਗ ਪਿਆ ਵਾ ਤੇ ਫਿਰ ਛੱਡ ਕੇ ਭੱਜ ਗਏ ਆ ਉਸ ਤੋਂ ਬਾਅਦ ਫਿਰ ਉਹਨੂੰ ਮੈਂ ਪਾ ਕੇ ਨਾਲ ਗੱਡੀ ਦੀ ਮਗਰਲੇ ਸੀਟ ਤੇ ਤੇ ਫਿਰ ਮੈਂ ਲਿਆ ਆ ਉਹਨੂੰ ਬਾਅਦ ਚ ਉਹਨੂੰ ਆਪਾਂ ਐਡਮਿਟ ਕਰਾਤਾ ਵਾ ਤੇ ਗੱਲ ਇਹੋ ਹੀ ਹੋਈ ਔਰ ਗੱਲ ਕੋਈ ਨਹੀਂ 바ਗੀ ਜਿਹੜੀ ਨਸ਼ੇ ਦੀ ਗੱਲ ਕਰਦੇ ਐ ਤੇ ਬਾਏ ਤਾਂ ਹੀ ਦੇ ਆਨੇ ਆ ਵੀ ਇਹਨਾਂ ਦੇ ਜਿਹੜਾ ਬੰਦਾ ਇਹਨਾਂ ਆਪਣਾ ਝੂਠੀ ਛੱਬੀ ਬਣਾਉਣ ਵਾਸਤੇ ਉਹ ਹਸਪਤਾਲ ਲੰਮੇ ਪਾਇਆ ਵਾ ਉਹ ਉਹਨੂੰ ਵੀ ਲਿਆਂਦਾ ਜਾਵੇ ਸਾਹਮਣੇ ਤੇ ਅਸੀਂ ਜਿਹੜਾ ਸਾਡੇ ਬੰਦੇ ਨੇ ਇਹਨਾਂ ਨੇ ਸੱਟਾਂ ਲਾਈਆਂ ਉਹਨੂੰ ਵੀ ਕਰਦੇ ਆ ਉਹਨਾਂ ਨੂੰ 2 ਦਿਨ ਅੰਦਰ ਤਾੜਦਿਆਂ ਤੇ ਇਹ ਪਤਾ ਲੱਗ ਜੂ ਵੀ ਕਿੰਨੂੰ ਤੋੜ ਜਾਈ ਵਾਈਦੀ ਐ ਤੇ ਕਿਹੜਾ ਲੱਤਾਂ ਬਾਹਾਂ ਮਾਰਦਾ ਵਾ ਤੇ ਆਪੇ ਨਚੇ ਦਾ ਪਤਾ ਲੱਗ ਜਣਾ ਕੌਣ ਵੇਜਦਾ ਤੇ ਕੌਣ ਕੀ ਕਰਦਾ ਵਾ ਇਹ ਜਿਹੜੇ ਦੋਸ਼ ਲਾਇਏ ਗਏ ਨੇ ਇਹਦੇ ਇਹ ਬਿਲਕੁਲ ਝੂਠੇ ਆ ਜੀ ਇਹ ਸਰਾਸਰ ਝੂਠੇ ਇਹ ਬੜੀ ਵਾਰੀ ਇਹਨਾਂ ਨੇ ਅੱਗੇ ਵੀ ਪਿੰਡ ਦੇ ਵਿੱਚ ਇਲੈਕਸ਼ਨ ਵੇਲੇ ਵੀ ਸਾਡੇ ਖਿਲਾਫ ਪ੍ਰਚਾਰ ਕੀਤਾ ਵੀ ਇਹ ਚਿੱਟਾ ਵੇਚਦੇ ਚਿੱਟਾ ਵੇਚਦੇ ਆ ਤੇ ਮੈਂ ਉਦੋਂ ਵੀ ਸਪੀਚ ਦੇਨੇ ਕਰੀ ਆਖਿਆ ਸੀ ਵੀ ਇਹ ਵੀ ਬਾਬੇ ਜੀ ਆ ਗੁਸ਼ੀਦਾਰ ਬਣਾਈ ਤੇ ਸਿੱਧਾ ਸਾਹਿਬ ਦਾ ਗੁਰਦੁਆਰਾ ਵਾ ਇਹ ਵੀ ਉੱਥੇ ਚੜ ਜਾਣ ਅਸੀਂ ਵੀ ਉੱਥੇ ਚੜ ਜੰਨੇ ਆ ਵੀ ਕੌਣ ਚਟਾ ਵੇਚਦਾ ਤੇ ਕੌਣ ਪੀਂਦਾ ਵਾ ਇਹਨਾਂ ਦੇ ਨਾਲ ਜਿਹੜੇ ਬੰਦੇ ਤੁਰੇ ਫਿਰਦੇ ਆ ਇਹਨਾਂ ਦੇ ਗਰੁੱਪ 'ਚੋਂ ਵਿੱਚੋਂ ਇਹਨਾਂ ਨੂੰ ਪੁੱਛ ਲਿਆ ਜਾਵੇ ਵੀ ਤੁਹਾਡੇ ਇਹਨਾਂ ਦੇ ਗਰੁੱਪ 'ਚ ਕਿੰਨੇ ਬੰਦੇ ਚਟਾ ਵੇਚਦੇ ਤੇ ਕਿੰਨੇ ਬੰਦੇ ਫੀਮ ਖਾਂਦੇ ਆ ਤੇ ਚਟਾ ਪੀਂਦੇ ਕਿੰਨੇ ਬੰਦੇ ਆਪੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਈ ਨਾ ਤੇ ਇਹ ਵੀ ਚੜਨ ਗੁਰਦੁਆਰਾ ਸਾਹਿਬ ਤੇ ਅਸੀਂ ਵੀ ਚੜਦੇ ਆ ਜੇ ਸਾਡੇ ਗਰੁੱਪ ਦੇ ਵਿੱਚੋਂ ਜਾਂ ਮੇਰੇ ਤੋਂ ਲਾ ਲਓ ਵੀ ਜੇ ਅਜੇ ਤੱਕ ਇੱਕ ਦੀਵਾਨੀ ਵੀ ਚੱਟੇ ਦੀ ਖਾਦੀ ਹੋਵੇ ਤੇ ਜਾਂ ਚੱਟਾ ਅਜੇ ਤੱਕ ਪੀਤਾ ਹੋਵੇ ਜਾਂ ਦੀਵਾਨੀ ਦਾ ਵੇਚਿਆ ਵੀ ਹੋਵੇ ਕਿਤੇ ਜਿਹੜਾ ਤੁਹਾਡਾ ਕੋਈ ਬੰਦਾ ਦਾਖਲ ਹੋ ਕਿਹੜੀ ਜਗ੍ਹਾ ਦਾਖਲ ਹੋ ਤੇ ਕਿੰਨੀ ਉਹ ਉਹ ਲਪੋ ਗਿਆ ਹਸਪੀਟਲ ਅਡਮਿਟ ਹੈ ਉਹਦੀ 19 ਸਾਲ ਦੀ ਜੀ ਨਹੀਂ ਜਿਹੜੀ ਇਹਨਾਂ ਦੋਸ਼ ਲਾਏ ਵੀ ਇਹ ਸਾਨੂੰ ਰਸਤੇ ਵਿੱਚ ਘੇਰ ਕੇ ਸੱਟਾ ਲਾਈ ਇਹ ਬਿੱਲ ਇਹ ਬਿਲਕੁਲ ਝੂਠੇ ਆ ਜੀ ਉਥੇ ਉਥੋਂ ਦੀ ਸੀਸੀਟੀਵੀ ਵੀਡੀਓ ਕਢਾਈ ਲੈ ਕਢਾ ਕੇ ਤੁਸੀਂ ਵੇਖ ਸਕਦੇ ਜੇ ਵੀ ਪਹਿਲਾਂ ਕੌਣ ਗੱਲ ਪਿਆ ਵਾ ਅਸੀਂ ਗਏ ਆ ਜਾ ਕੇ ਖਲੋਤੇ ਹੀ ਆ ਤੇ ਇਹ ਅਹੀਂ ਬਾਥਰੂਮ ਕਰਕੇ ਤੇ ਇਹਨੂੰ ਆਉਣ ਡੇ ਇਹਨਾਂ ਤੋਂ ਅੱਗੇ ਲੰਘੇ ਅਹੀਂ ਵੇਖਿਆ ਹੁਣ ਇਹਨਾਂ ਨੂੰ ਵੀ ਹੈ ਗਈ ਉੱਥੇ ਤੇ ਜਿਹੜਾ ਗੁਰੂ ਆੜਾ ਮੁੰਡਾ ਸਰਪੰਚ ਜਿਹੜਾ ਜਿੰਨੇ ਦੋਛ ਲਾਏ ਆ ਇਹ ਪਹਿਲ ਉਹਨੂੰ ਗਾਲਾਂ ਕਢਣ ਡਿਆ ਪਿਆ ਵਾ ਤੇ ਨਾਲ ਮਨਵੀਰ ਵੀ ਸਾਰੇ ਜਿਹੜੇ ਚਮੇ ਬੰਦੇ ਇਹਨੂੰ ਗਾਲਾਂ ਕਢਣ ਡੇ ਪਿਆ ਤੇ ਮੁੜ ਕੇ ਉਹਦੇ ਗਲ ਪੈ ਗਏ ਆਏ ਤੇ ਚਲੋ ਇਹਨਾਂ ਦੀ ਆਪਸ ਵਿੱਚ ਹੱਥੋ ਪਾਈ ਹੋਈ ਆ ਤੇ ਇੰ ਫਿਰ ਛਡਾਸ ਛੂ ਦਿੱਤਾ ਵਾ ਤੇ ਹੱਥੋ ਪਾਈ ਦੇ ਵਿੱਚ ਉੱਥੇ ਜਰੂਰ ਚਲੋ ਜਦੋਂ ਤੁਹਾਨੂੰ ਪਤਾ ਇੱਕ ਜੁੱਦੇ ਚੱਲਣ ਡਿਆ ਹੋਵੇ ਕੰਮ ਦੋਵੇਂ ਲੜਨ ਦੇ ਸੀ ਇਹ ਚਾਰ ਜਣੇ ਦੋ ਇਕੱਲਾ ਹੀ ਲੜਨ ਆਲਾ ਤੇ ਅਸੀਂ ਤਿੰਨ ਛਡਾਉਣ ਆਲੇ ਆ ਇਹਦੇ ਨਾਲ ਅਭੀ ਦੇ ਤੇ ਉੱਥੇ ਜਿਹੜੀ ਇਹਨਾਂ ਦੀ ਮੋੜ ਮੋੜ ਧੱਕਾ ਮੁਕੀ ਹੋਈ ਆ ਉਸ ਤੋਂ ਬਾਅਦ ਉੱਥੇ ਪੁਲਿਸ ਆ ਗਈ ਆ ਇਹ ਭੱਜ ਗਏ ਆ ਤੇ ਅਸੀਂ ਸਭ ਉੱਥੇ ਖਲੋਤੇ ਰਹੇ ਆ ਤੇ ਐ ਮੁੜ ਕੇ ਐ ਜਦੋਂ ਮੈਂ ਤੇ ਅਭੀ ਜਿਹੜਾ ਮੁੰਡਾ ਵਾ ਅਸੀਂ ਦੋਵੇਂ ਪਿੰਡ ਤੋਂ ਆਉਣ ਦੇ ਰਾਤ 12:00 ਵਜੇ ਤੇ ਇਹਨਾਂ ਨੇ ਇੱਥੇ ਖਿਆਲੇ ਦੋ ਕੇ ਆ ਕੇ ਸਾਡੀ ਗੱਡੀ ਘੇਰ ਲਈਏ ਗੱਡੀ ਤੇ ਗੱਡੀ ਗੱਡੀ ਲਾ ਕੇ ਆਣਾ ਕਿਹੜਾ ਪੈਂਦਾ ਤੇ ਦਿਖਾ ਚੁੱਕੇ ਅਹੀਂ ਆਪਣੇ ਲੋਪੋਕੇਠਾ ਨੇ ਦਰਖਾਸਤ ਦਿੱਤੀ ਹੈ ਜੀ ਕੋਈ ਕਾਰਵਾਈ ਨਹੀਂ ਕੀਤੀ ਕੋਈ ਪੁੱਛਣ ਅਜੇ ਤੱਕ ਤੇ ਕੋਈ ਕਾਰਵਾਈ ਨਹੀਂ ਜੀ ਕੀਤੀ ਸਾਡੀ ਦਰਖਾਸਤ ਉਦਾਂ ਦੀ ਉਦਾਂ ਪਈ ਹੈ ਜੀ ਨਾ ਇਹਨਾਂ ਦੇ ਕੋਈ ਘਰੇ ਰੇਡ ਮਾਰੀ ਆ ਤੇ ਨਾ ਕਿਸੇ ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ ਇਹ ਤੱਕ ਸਗੋਂ ਸਾਡੇ ਖਿਲਾਫ ਝੂਠੀ ਛੱਬੀ ਬਣਾ ਕੇ ਤੇ ਹੁਣ ਨਾਟਕ ਕਰਨ ਦੇ ਆ ਬਸ ਕਿਹਾ ਜੀ ਕੀ ਇਹ ਝਗੜਾ ਹੋਇਆ ਜੀ ਦੋਵਾਂ ਪਾਰਟੀ ਨੇ ਦਰਖਾਸਤਾਂ ਆਈਆਂ ਨੇ ਤੇ ਦੋਵਾਂ ਪਾਰਟੀ ਦੇ ਇੱਕ ਇੱਕ ਬੰਦਾ ਜ਼ਖਮੀ ਹੋਇਆ ਮਾਰੀ ਮਾਰੀ ਨੂੰ ਨਹੀਂ ਸੱਤਾਂ ਲੱਗੀਆਂ ਤੇ ਜਿਆ ਦੇ ਜੈਸੀ ਸੂਰਤੋਂ ਇੱਕ ਵੈਸੇ ਕਾਰਵਾਈ ਕਰ ਦਿੱਤੀ ਜਾਏਗੀ